ਪੁਲਵਾਮਾ ਤੇ ਸੀਆਰਪੀਐਫ ਦੇ ਕਾਫਲੇ ਤੇ ਹੋਏ ਅਤਵਾਦੀ ਹਮਲੇ ਦੌਰਾਨ ਸ਼ਹੀਦ ਹੋਏ 40 ਭਾਰਤੀ ਜਵਾਨਾਂ ਕਾਰਨ ਭਾਰਤ ਤੇ ਪਾਕਿਸਤਾਨ ਵਿਚਾਲੇ ਤਣਾਅ ਦਾ ਮਾਹੌਲ ਬਣਿਆ ਹੋਇਆ ਹੈ ਇਸ ਦੇ ਚੱਲਦਿਆਂ ਦੋਵਾਂ ਦੇਸ਼ਾਂ ਦੀ ਆਮ ਜਨਤਾ ਵਿੱਚ ਡਰ ਦਾ ਮਾਹੌਲ ਵੀ ਬਣਿਆ ਹੋਇਆ ਹੈ ਭਾਰਤ ਵਿੱਚ ਕਸ਼ਮੀਰੀ ਵਿਦਿਆਰਥੀਆਂ ਨਾਲ ਵੀ ਚੰਗਾ ਵਰਤਾਅ ਇਸ ਵੇਲੇ ਨਹੀਂ ਕੀਤਾ ਜਾ ਰਿਹਾ ਦੋਵਾਂ ਦੇਸ਼ਾਂ ਵਿੱਚ ਵਪਾਰ ਅਤੇ ਰੇਲ ਗੱਡੀਆਂ ਰਾਹੀਂ ਆਉਣਾ ਜਾਣਾ ਹਾਲੇ ਵੀ ਜਾਰੀ ਹੈ ਲੋਕਾਂ ਵੱਲੋਂ ਆਪਣੇ ਰਿਸ਼ਤੇਦਾਰਾਂ ਨੂੰ ਭਾਰਤ ਤੋਂ ਪਾਕਿਸਤਾਨ ਅਤੇ ਪਾਕਿਸਤਾਨ ਤੋਂ ਭਾਰਤ ਮਿਲਣ ਜਾਣ ਦਾ سلسلہ ਉੰਜ ਹੀ ਜਾਰੀ ਹੈ ਪਰ ਦੋਵਾਂ ਦੇਸ਼ਾਂ ਵਿੱਚ ਬਣੇ ਹੋਏ ਤਣਾਅ ਕਾਰਨ ਪਾਕਿਸਤਾਨ ਆਪਣੇ ਰਿਸ਼ਤੇਦਾਰਾਂ ਨੂੰ ਮਿਲਣ ਗਏ ਲੋਕ ਸਮੇਂ ਤੋਂ ਪਹਿਲਾਂ ਹੀ ਭਾਰਤ ਵਾਪਸ ਪਰਤ ਰਹੇ ਨੇ ਮੈਂ ਤਾਂ ਇੰਡੀਆ ਨੂੰ ਕਰਾਚੀ ਸੇ ਆਈ ਵਹਾਂ ਅੱਜਕੱਲ ਉਹ ਉਸਮੇ ਮਸਤ ਹੈ ਕ੍ਰਿਕਟ ਜੋ ਹੋ ਰਹਾ ਹੈ ਉਹਨਾਂ ਦਾ ਉਹ ਕਹਾਂ ਪੇ ਹੋ ਰਹਾ ਹੈ ਦੁਬਈ ਮੇ ਜਾਂ ਕਹੀਂ ਹੋ ਰਹਾ ਹੈ ਉਸਮੇ ਮਸਤ ਹੈ ਨਹੀਂ ਬਹੁਤ ਲੋਕਾਂ ਨੇ ਬਹੁਤ ਅਫਸੋਸ ਵੀ ਕੀਤਾ ਮੈਨੂੰ ਇਹ ਦੇਖ ਕੇ ਜ਼ਰਾ ਸਾ ਸਕੂਨ ਹੋਆ ਕਿ ਬਹੁਤ ਲੋਕਾਂ ਨੇ ਇਸ ਕੇ ਲਈ ਕਈ ਵਾਰ ਤਾਂ ਲੋਕ ਰੋਏ ਵੀ ਨਾਰਮਲ ਲਾਈਫ ਦੇਖਾ ਮੈਂ ਵਹਾਂ ਲਾਈਫ ਇਜ਼ ਨਾਰਮਲ ਥੇਰ اور لوگوں کا اپنا اسٹائل ہے وہاں اپنے اس میں لگے ہوئے ہیں بہت زیادہ یہ نہیں ہے لیکن ہاں جو یہاں سے گئے ہیں وہ لوگ پریشان ہیں کہ حالات خراب ہیں جلد سے جلد لوٹنا چاہتے ہیں آپ تو ہم لوگ اس لیے پری پلان کر لیا ہے ابھی دیر رکنا تھا لیکن جلدی پلان کر لیا آنے کا اس لیے کہ حالات صحیح نہیں آپ کو خود ہی پتہ ہے کہ نیشنل انٹرنیشنل لیول پہ یہ تناؤ چل رہے ہیں جو ہماری کنٹریز کے بیچ تو یہ جو پلوامہ اٹیک ہوئی تھی ہمارے جو مور دین فورٹی سولجرز ہمارے شہید ہو گئے تھے اس کے اس کو لے کے یہ ہمارا کچھ سسپینڈ کیا گیا تھا ہمارا یہ الوسی کراسنگ پیسنجر کراسنگ تو اس کی وجہ سے کچھ سیکیورٹی ریزنز تھے جس کی وجہ سے تو ہندوستان میں کہاں رشتہ دار رہتے تھے آپ کے گل پر جی اور خاص کر آئی دن یہاں پہ جو محول بنا ہوا ہے ہندوستان اور پاکستان میں سی اس فائر وائلیشن ہو رہی ہے اس کے حوالے سے آپ کیا کہنا چاہتے ہیں اس بارے بھی پھر محول بھی چاہیے تھا اتفاق بھی ہوا چنگی کالا تو ان گورنمنٹ کا جی جی اور مول چال کیسا رہنا چاہیے بارڈران پر خاص کر بارڈران پر بارڈران پر جب کچھ رہے لگے گئے ਉਲਵਾਮਾ ਹਮਲੇ ਮਗਰੋਂ ਭਾਰਤ ਵੱਲੋਂ ਪਾਕਿਸਤਾਨ ਨੂੰ ਅੰਤਰਰਾਸ਼ਟਰੀ ਪੱਧਰ ਤੇ ਦੁਨੀਆ ਤੋਂ ਅਲੱਗ ਕਰਨ ਦੀ ਕੋਸ਼ਿਸ਼ਾਂ ਲਗਾਤਾਰ ਜਾਰੀ ਹਨ ਇੱਥੇ ਤੱਕ ਕਿ ਭਾਰਤ ਵੱਲੋਂ ਪਾਕਿਸਤਾਨ ਨੂੰ ਜਾਂਦਾ ਪਾਣੀ ਵੀ ਰੋਕਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਇਸੇ ਚੱਲਦੇ ਦੋਵਾਂ ਦੇਸ਼ਾਂ ਵਿੱਚ ਬਣੇ ਸਹਿਮ ਦੇ ਮਾਹੌਲ ਕਾਰਨ ਲੋਕ ਆਪਣੇ ਘਰਾਂ ਨੂੰ ਸਮਾਂ ਰਹਿੰਦੇ ਪਰਤ ਰਹੇ ਨੇ ਅੰਮ੍ਰਿਤਸਰ ਤੋਂ ਸੁਖਚੰਨ ਸਾਗਰ ਤੇ ਪਹੁੰਚ ਤੋਂ ਜੇਵੀ ਸਿੰਘ ਦੀ ਰਿਪੋਰਟ ਡੇਲੀ ਪੋਸਟ ਪੰਜਾਬੀ ਕੀ ਤੁਸੀਂ ਚਾਹੁੰਦੇ ਹੋ ਕੈਨੇਡਾ ਨਿਊਜ਼ੀਲੈਂਡ ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ ਤੇ ਅੱਜ ਹੀ ਮਿਲੋ ਪੀਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਪਟੰਬਰ 2019 ਸੀਜ਼ਨ ਲਈ ਆਪਣਾ ਦਾਖਲਾ ਕਰਾਓ ਤੁਸੀਂ ਕਾਲ ਕਰ ਸਕਦੇ ਹੋ 92563 92563 ਤੇ